ਤਕਰੀਬਨ 2 ਸਾਲਾਂ ਤੋਂ ਰੇਲਵੇ ਲਾਈਨ ਤੋਂ ਕੱਟਿਆ ਰਾਮੇਸ਼ਵਰਮ ਹੁਣ ਛੇਤੀ ਹੀ ਨਵੇਂ ਬਣੇ ਪੰਬਨ ਬ੍ਰਿਜ ਰਾਹੀਂ ਮੁੜ ਤੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਨਾਲ ਰੇਲ ਮਾਰਗ ਰਾਹੀਂ ਜੁੜ ਜਾਵੇਗਾ। ਭਾਰਤ ਦਾ ਪਹਿਲਾ vertical lift up Pamban bridge ਨਵੀਂ ਤਕਨਾਲੋਜੀ ਦੀ ਮਿਸਾਲ ਬਣਦਿਆਂ ਨਾ ਸਿਰਫ ਲੋਕਾਂ ਲਈ ਰੇਲ ਮਾਰਗ ਰਾਹੀਂ ਸਫ਼ਰ ਸੁਖਾਲਾ ਬਣਾਏਗਾ, ਸਗੋਂ ਸਮੁੰਦਰ 'ਚ ਸਥਿਤ ਇਹ ਪੁਲ ਉੱਥੋਂ ਆਉਣ ਜਾਣ ਵਾਲੀਆਂ ਕਿਸ਼ਤੀਆਂ ਤੇ ਮਛੇਰਿਆਂ ਦਾ ਜੀਵਨ ਵੀ ਸੁਖਾਲਾ ਬਣਾਏਗਾ। ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਵਰੀ ਦੇ ਅੱਧ ਇਸ ਪੁਲ ਦਾ ਉਦਘਾਟਨ ਕਰਨਗੇ। ਨਵੇਂ vertical lift up Pamban bridge ਦੀ ਖਾਸੀਅਤ ਇਹ ਹੈ ਕਿ ਜਦੋਂ ਪੁਲ ਦੇ ਹੇਠੋਂ ਕਿਸ਼ਤੀਆਂ ਨੂੰ ਲੰਘਣ ਲਈ ਰਾਹ ਦੇਣ ਸਮੇਂ ਇਹ ਇਕੱਠਾ ਉੱਪਰ ਉੱਠ ਜਾਂਦਾ ਹੈ। ਕੁੱਲ 2.10 ਕਿਲੋਮੀਟਰ ਲੰਬਾ ਇਹ ਪੁਲ ਇੱਕ ਵਾਰ 'ਚ ਵੱਧ ਤੋਂ ਵੱਧ 17 ਮੀਟਰ ਉੱਪਰ ਉੱਠਦਾ ਹੈ, ਜਿਸ ਲਈ 5.5 ਮਿੰਟ ਦਾ ਸਮਾਂ ਲੱਗਦਾ ਹੈ। ਦੱਖਣ ਰੇਲਵੇ ਦੇ ਅਧਿਕਾਰੀਆਂ ਨੇ ਇਸ ਪੁਲ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੁਲ 101 ਥੰਮਾਂ ਤੇ ਟਿਕਿਆ ਹੋਇਆ ਹੈ, ਜਿਸ ਲਈ 4500 ਮੀਟ੍ਰਿਕ ਟਨ ਸਟੀਲ ਦੀ ਵਰਤੋਂ ਕੀਤੀ ਗਈ ਹੈ। ਹਾਲੇ ਇਸ ਪੁਲ ਤੇ ਸਿੰਗਲ ਟਰੈਕ ਹੀ ਬਣਾਇਆ ਗਿਆ ਹੈ, ਪਰ ਦੂਜੇ ਟਰੈਕ ਲਈ ਇਲੈਕਟ੍ਰੀਫਿਕੇਸ਼ਨ ਆਦਿ ਰਾਹੀਂ ਪੂਰੀ ਵਿਵਸਥਾ ਕੀਤੀ ਗਈ ਹੈ। ਰੇਲਵੇ ਅਧਿਕਾਰੀਆਂ ਮੁਤਾਬਕ ਕਮਿਸ਼ਨਰ ਫਾਰ ਰੇਲਵੇ ਸੇਫਟੀ, ਭਾਵ ਰੇਲਵੇ ਸੁਰੱਖਿਆ ਲਈ ਕਮਿਸ਼ਨਰ ਵੱਲੋਂ ਪੁਲ ਅਤੇ ਰੇਲਵੇ ਟਰੈਕ ਦਾ ਟ੍ਰਾਇਲ ਰਨ ਜਲਦੀ ਸ਼ੁਰੂ ਕੀਤਾ ਜਾਵੇਗਾ। ਕਿਤੇ ਨਾ ਕਿਤੇ ਇਹ ਭਾਰਤ ਦੇ ਲਈ ਵੱਡੀ ਉਪਲਬਧੀ ਹੈ, ਕਿਉਂਕਿ ਭਾਰਤ ਦੇ ਵਿੱਚ ਅਜਿਹਾ ਪੁਲ ਬਣਨਾ ਆਪਣੇ ਆਪ ਦੇ ਲਈ ਇੱਕ ਮਾਣ ਵਾਲੀ ਗੱਲ ਹੈ।